ਨਮਸਕਾਰ ਜੀ। ਅ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ ਵਾ। ਇਹ ਜਿਹੜੀਆਂ ਮਿਊਨਿਸਪੈਲਿਟੀ ਇਲੈਕਸ਼ਨਸ ਹੈ, ਇਹ ਬਹੁਤ ਸਮੇਂ ਤੋਂ ਜਿਹੜੀਆਂ ਪੈਂਡਿੰਗ ਸੀ, ਡਿਊ ਪਈਆਂ ਦੀਆਂ ਸੀ। ਹਾਈ ਕੋਰਟ ਦੇ ਵਿੱਚ ਜਾਣਾ ਪਿਆ, ਸੁਪਰੀਮ ਕੋਰਟ 'ਚ ਜਾਣਾ ਪਿਆ। ਫਿਰ ਮਾਨਯੋਗ ਹਾਈ ਕੋਰਟ ਔਰ ਮਾਨਯੋਗ ਸੁਪਰੀਮ ਕੋਰਟ ਦੋਨੇ ਜਿਹੜੀਆਂ, ਇੱਕ ਸਟੇਟ ਦੀ ਏਪੈਕਸ ਕੋਰਟ ਹੈ ਤੇ ਇੱਕ ਜਿਹੜੀ ਸੈਂਟਰ ਦੀ ਏਪੈਕਸ ਕੋਰਟ ਹੈ ਸਾਡੇ ਦੇਸ਼ ਦੀ, ਦੋਨਾਂ ਵੱਲੋਂ ਬੜਾ ਸਖਤੀ ਨਾਲ ਇਸ ਗੱਲ ਨੂੰ ਵਿਚਾਰਿਆ ਗਿਆ ਔਰ ਹੁਕਮ ਕੀਤੇ ਗਏ ਪੰਜਾਬ ਸਰਕਾਰ ਨੂੰ, ਜਿਹੜੇ ਕਿ ਡਿੱਲੀ ਡੈਲੀ ਕਰਨ ਡਏ ਸੀ ਇਸ ਦੇ ਉੱਤੇ, ਕਿ ਇਲੈਕਸ਼ਨ ਨਾ ਕਰਵਾਈ ਜਾਏ, ਇਲੈਕਸ਼ਨ ਨਾ ਕਰਾਈ ਜਾਏ। ਜਦ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਨਗਰ ਨਿਗਮ, ਨਗਰ ਕੌਂਸਲ ਦੀਆਂ ਚੋਣਾਂ ਬੜੀ ਬੜੇ ਲੰਬੇ ਸਮੇਂ ਤੋਂ ਪੈਂਡਿੰਗ ਪਈਆਂ ਹੋਈਆਂ ਹਨ। ਲੋਕਾਂ ਦੀ ਬੜੀ ਵੱਡੇ ਪੱਧਰ ਤੇ ਸਾਰੀਆਂ ਰਾਜਨੀਤਿਕ ਪਾਰਟੀ ਦੀ ਵੀ ਡਿਮਾਂਡ ਸੀ ਕਿ ਇਹ ਚੋਣਾਂ ਕਰਾਈਆਂ ਜਾਣ। ਜਿਵੇਂ ਕਿ ਤੁਹਾਨੂੰ ਪਤਾ ਪੰਚਾਇਤਾਂ ਦੀਆਂ ਵੀ ਚੋਣਾਂ ਕਿਸ ਤਰ੍ਹਾਂ ਹੋਈਆਂ ਵਾ, ਇਹ ਵੀ ਚੋਣਾਂ ਜਿਹੜੀਆਂ ਉਹਦੇ ਵਿੱਚ ਸਾਰੀਆਂ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਆ, ਲੋਕਾਂ ਨੂੰ, ਖਾਸ ਤੌਰ ਤੇ ਕਾਂਗਰਸ ਪਾਰਟੀ ਨੂੰ ਵੀ, ਕਿਉਂਕਿ ਮੈਂ ਕਾਂਗਰਸ ਪਾਰਟੀ ਦਾ ਪ੍ਰਵਕਤਾ ਵਾਂ, ਤੇ ਇਹ ਡਰ ਹੈ, ਇਹ ਖਦਸ਼ਾ ਵਾ ਕਿ ਫਿਰ ਜਿਸ ਤਰ੍ਹਾਂ ਇਹਨਾਂ ਨੇ ਪੰਚਾਂ ਸਰਪੰਚਾਂ ਦੇ ਵਿੱਚ ਧਾਂਦਲੀਆਂ ਕੀਤੀਆਂ, ਧੱਕੇਸ਼ਾਹੀਆਂ ਕੀਤੀਆਂ ਵਾ, ਉਹ ਹੋ ਸਕਦੀ, ਉਹਦੀ ਪੋਸੀਬਿਲਿਟੀ is there. ਸੋ ਮੈਂ ਦੱਸਣਾ ਚਾਹੁੰਦਾ ਵਾਂ ਕਿ ਬੇਸ਼ੱਕ ਮਾਨਯੋਗ ਹਾਈ ਕੋਰਟ ਔਰ ਮਾਨਯੋਗ ਸੁਪਰੀਮ ਕੋਰਟ ਨੇ ਇਹ ਹੁਕਮ ਕੀਤਾ ਕਿ ਜਿਹੜੀ ਓਲਡ ਵਾਰਡ ਡੀਲਿਮਿਟੇਸ਼ਨ ਆ, ਉਹਦੇ ਅਨੁਸਾਰ ਜਿਹੜਾ ਵਾ ਇਲੈਕਸ਼ਨ ਕਰਵਾਇਆ ਜਾਏ। ਤੇ ਜੇ ਅਸੀਂ ਗੱਲ ਕਰੀਏ ਓਲਡ ਜਿਹੜੀ ਆ ਡੀਲਿਮਿਟੇਸ਼ਨ ਆ, ਉਹ that goes back to seventeen ਔਰ ਅਠਾਰਾਂ, ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਜਾ ਕੇ ਉਹਦਾ ਲਿੰਕ ਹੁੰਦਾ ਵਾ। ਲੇਕਿਨ ਇਹਨਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਪਾਰਟੀ ਸੱਤਾ ਦੇ ਵਿੱਚ ਹੈ, ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਸੀ, ਜਿਹਦੇ 'ਚ ਇਹਨਾਂ ਨੇ ਨਵੀਂ ਜਿਹੜੀ ਡੀਲਿਮਿਟੇਸ਼ਨ ਕੀਤੀ ਸੀ। ਇਹ ਹੁਣ ਦੋ ਹਜ਼ਾਰ ਤੇਈ ਦੀ ਜਿਹੜੀ ਹੈ ਡੀਲਿਮਿਟੇਸ਼ਨ ਕੀਤੀ ਦੀ, ਉਸ ਦੇ ਅਨੁਸਾਰ ਜਿਹੜਾ ਇਲੈਕਸ਼ਨ ਕਰਾ ਜਾ ਕਰ- ਕਰਵਾਉਣ ਜਾ ਰਿਹਾ, ਡਿਸਪਾਈਟ ਦਾ ਫੈਕਟ ਕਿ ਮਾਨਯੋਗ ਹਾਈ ਕੋਰਟ ਔਰ ਸੁਪਰੀਮ ਕੋਰਟ ਦੀ ਹਦਾਇਤ ਹੈ ਕਿ no new delimitation, there is no question of new delimitation, ਕਿਉਂਕਿ ਇਹ ਸਮਾਂ ਮੰਗ ਰਹੇ ਸੀ ਕਿ ਸਾਨੂੰ ਚਾਰ ਮਹੀਨੇ ਦਾ ਹੋਰ ਸਮਾਂ ਦਿੱਤਾ ਜਾਵੇ। ਲੇਕਿਨ ਮਾਨਯੋਗ ਹਾਈ ਕੋਰਟ ਔਰ ਸੁਪਰੀਮ ਮਾਨਯੋਗ ਹਾਈ ਕੋਰਟ ਨੇ ਤੇ ਪੰਦਰਾਂ ਦਿਨ ਦਾ ਸਮਾਂ ਦਿੱਤਾ ਹੈ, ਲੇਕਿਨ ਇਹ ਫਿਰ ਸੁਪਰੀਮ ਕੋਰਟ 'ਚ ਇਹਨਾਂ ਨੇ ਚੈਲੰਜ ਕੀਤਾ, ਲੇਕਿਨ ਉੱਥੋਂ ਵੀ ਮੂੰਹ ਦੀ ਖਾਣੀ ਪਈ। ਤੇ ਹੁਣ ਜਿਹੜਾ ਇਲੈਕਸ਼ਨ ਜਿਹੜਾ ਉਹ ਅਨਾਉਂਸ ਹੋ ਗਿਆ ਹੈ, ਨੋਟੀਫਿਕੇਸ਼ਨ ਹੋ ਗਈ ਜਾਰੀ ਕੱਲ, ਔਰ ਬੜਾ ਬੜਾ ਤੇਜ਼ੀ 'ਚ, ਬੜਾ ਕਾਹਲੀ ਦੇ ਵਿੱਚ ਇਹ ਫੈਸਲਾ ਲਿਆ ਗਿਆ, ਕਿਉਂਕਿ ਲੋਕਾਂ ਨੂੰ ਸੋਚਣ ਦਾ ਜਾਂ ਤਿਆਰੀ ਕਰਨ ਦਾ ਸਮਾਂ ਨਹੀਂ ਓਨਾ ਮਿਲਿਆ ਜਿੰਨਾ ਮਿਲਣਾ ਚਾਹੀਦਾ ਸੀ। ਖੈਰ, ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਅਸੀਂ welcome ਕਰਨੇ ਆ ਮਾਨਯੋਗ ਇਲੈਕਸ਼- ਅਹ ਜਿਹੜਾ ਸਾਡਾ ਸਟੇਟ ਇਲੈਕਸ਼ਨ ਕਮਿਸ਼ਨ, ਉਹਨਾਂ ਦੇ ਫੈਸਲੇ ਦਾ। ਔਰ ਅੱਜ ਨੋਮੀਨੇਸ਼ਨ ਦਾ ਪਹਿਲਾ ਦਿਨ ਹੈ। ਨੋਮੀਨੇਸ਼ਨ ਦੇ ਬਾਰੇ ਵੀ ਮੈਂ ਗੱਲ ਕਰਨਾ ਚਾਹੁੰਦਾ ਹਾਂ ਕਿ ਨੋਮੀਨੇਸ਼ਨ ਕਰਨ ਲੱਗਿਆਂ ਕਿਸੇ ਵੀ ਕੈਂਡੀਡੇਟ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਆ। ਖਾਸ ਤੌਰ ਤੇ ਕਾਂਗਰਸ ਪਾਰਟੀ ਵੱਲੋਂ ਮੈਂ ਸੁਨੇਹਾ ਲਾਉਣਾ ਚਾਹੁੰਦਾ ਵਾਂ ਕਿ ਜਿਹੜੀ ਸੱਤਾਧਾਰੀ ਪਾਰਟੀ ਆ, ਉਹ ਜੋ ਪੰਚਾਂ ਸਰਪੰਚਾਂ ਦੇ ਇਲੈਕਸ਼ਨ 'ਚ ਕੀਤਾ ਵਾ, ਇਹਨਾਂ ਇਲੈਕਸ਼ਨਾਂ ਦੇ ਵਿੱਚ ਨਾ ਕੀਤੀ ਜਾਵੇ। ਸਿੱਖ ਸਿਵਿਕ ਪੋਲ ਜਿਹੜੇ ਹੋ ਰਹੇ ਆ, ਇਹ ਸਿਵਿਕ ਪੋਲਸ ਜਿਹੜੇ ਆ, ਉਹ ਹਦਾਇਤਾਂ ਅਨੁਸਾਰ ਹੀ ਕਰਵਾਏ ਜਾਏ, ਕਿਸੇ ਕਿਸਮ ਦੀ ਧਾਂਦਲੀ ਤੋਂ ਬਚਿਆ ਜਾਵੇ। ਔਰ ਮੈਂ ਜਿੰਨੇ ਵੀ ਚਾਹਵਾਨ ਆ ਸਾਡੇ ਕੈਂਡੀਡੇਟ ਹੈਗੇ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਫਾਰਮ ਨੰਬਰ ਵੀਹ ਜਿਹੜਾ ਵਾ, ਉਹ ਰੈਲੇਵੈਂਟ ਫਾਰਮ ਆ, ਉਹਦੇ ਨਾਲ ਅਨੈਕਸਚਰ ਟੂ ਆ, ਫਿਰ ਹੋਰ ਡਾਕੂਮੈਂਟਸ ਬੜੇ ਉਹਦੇ ਵਿੱਚ, ਜਿਹੜਾ ਤੁਹਾਨੂੰ ਐਫੀਡੇਵਿਟ ਵੀ ਦੇਣਾ ਪੈਣਾ। ਔਰ ਐਫੀਡੇਵਿਟ ਦਾ ਧਿਆਨ ਰਹੇ ਸਾਰੇ candidate, it's general for all, not only for the candidates of the Congress Party, it's general for all, ਕਿ ਐਫੀਡੇਵਿਟ ਦੇਣ ਲੱਗਿਆਂ ਇਹ ਸੋਚ ਲਿਓ ਕਿ ਕਿਉਂਕਿ ਉਹ ਐਫੀਡੇਵਿਟ ਜਿਹੜਾ ਤੁਸੀਂ ਦੇਣਾ, ਉਹ 'ਤੇ ਸਾਰੇ ਤੱਥ ਤੁਸੀਂ ਦੇਣੇ, ਕੁਝ ਕੰਸੀਲ ਨਾ ਕਰਿਓ, ਕਿਉਂਕਿ ਮੁੜ ਕੇ ਕੱਲ੍ਹ ਨੂੰ ਇਹ ਨਾ ਹੋਏ ਕਿ ਕਿਸੇ ਪਾਰਟੀ ਨੇ ਜਾਂ ਕਿਸੇ ਤੁਹਾਡੇ ਜਿਹੜਾ ਓਪੋਨੈਂਟ ਹੈ, ਉਹਨੇ ਕੋਈ ਤੁਹਾਡਾ ਐਫੀਡੇਵਿਟ ਕੱਲ੍ਹ ਨੂੰ ਕਢਵਾ ਲਿਆ ਤੇ ਐਫੀਡੇਵਿਟ 'ਚ ਤੁਹਾਡੀ ਇਨਫੋਰਮੇਸ਼ਨ ਜਿਹੜੀ ਸਹੀ ਨਾ ਦਿੱਤੀ ਜਾਵੇ। ਇਨਫੋਰਮੇਸ਼ਨ ਸਹੀ ਦਿਓ, ਫਿਰ ਤੁਹਾਡਾ ਕ੍ਰਿਮੀਨਲ ਜੇ ਕੋਈ ਕੇਸ ਹੈਗਾ ਜਾਂ ਰਿਕਾਰਡ ਹੈਗਾ ਜਾਂ ਹਾਈ ਹਾਈ ਕੋਰਟ ਜਾਂ ਸੁਪਰੀਮ ਕੋਰਟ ਜਾਂ ਲੋਅਰ ਕੋਰਟਸ ਦੇ ਵਿੱਚ, ਡਿਸਟ੍ਰਿਕਟ ਕੋਰਟ 'ਚ ਚੱਲ ਰਹੇ, ਉਹਨਾਂ ਦਾ ਵੀ ਵੇਰਵਾ ਜਿਹੜਾ ਉਹ ਦੇਣਾ ਪੈਂਦਾ ਹੈਗਾ। ਇਸ ਲਈ ਉਹ ਸਾਰੇ ਵੇਰਵੇ, ਉਹ ਸਾਰੇ ਤੱਥ ਜਿਹੜੇ ਆ, ਉਹ ਸਹੀ ਦਿਓ। ਫਿਰ ਤੁਹਾਨੂੰ ਆਪਣੀ ਪ੍ਰਾਪਰਟੀ, ਐਸੈਟਸ, ਉਹਦੇ ਬਾਰੇ ਵੀ ਐਫੀਡੇਵਿਟ ਦੇ ਵਿੱਚ ਦੇਣਾ ਪੈਂਦਾ ਹੁੰਦਾ। ਇਸ ਲਈ ਕੁਝ ਵੀ ਕੰਸੀਲ ਨਾ ਕਰਿਓ। ਔਰ ਉਹਦੇ ਤੋਂ ਉੱਪਰ ਜਿਹੜਾ ਫਿਰ ਐਜੂਕੇਸ਼ਨਲ ਕੁਆਲੀਫਿਕੇਸ਼ਨ ਜਿਹੜੀ ਤੁਹਾਡੀ ਹੈਗੀ, ਉਹ ਵੀ ਤੁਹਾਨੂੰ ਦੱਸਣੀ ਪੈਂਦੀ ਹੈ। ਇਸ ਲਈ ਜਿਹੜਾ ਤੁਸੀਂ ਐਫੀਡੇਵਿਟ ਭਰਨਾ ਵਾ, ਉਹ ਬਿਲਕੁਲ ਤੁਸੀਂ ਸਹੀ ਭਰਿਓ। ਬਿਹਤਰ ਤੇ ਇਹ ਵਾ ਵੈਸੇ ਕਿ ਤੁਸੀਂ ਆਪਣੇ ਜਿਹੜੇ ਆ ਵਕੀਲ ਦੀ ਸਲਾਹ ਦੇ ਨਾਲ, ਕੋਈ ਆਪਣਾ ਤੁਹਾਡਾ ਯਾਰ ਦੋਸਤ ਵਕੀਲ ਹੋਏ ਜਾਂ ਨਹੀਂ ਆ ਤੇ ਵਕੀਲ ਕੋਈ ਜਿਹੜਾ ਹਾਇਰ ਕਰਕੇ ਉਹਦੇ ਥਰੂ ਕਾਗਜ਼ ਜਿਹੜੇ ਆਪਣੇ ਭਰੇ ਜਾਣ ਤੇ ਸਬਮਿਟ ਕੀਤੇ ਜਾਣ, ਫਿਰ ਕੋਈ ਖਦਸ਼ਾ ਨਹੀਂ ਹੋਏਗਾ, ਤੁਹਾਨੂੰ ਕੋਈ ਡਰ ਨਹੀਂ ਹੋਏਗਾ। ਇਹ ਜਿਹੜੇ ਆ ਕਾਗਜ਼ ਜਿਹੜੇ ਤੁਸੀਂ ਨੋਮੀਨੇਸ਼ਨ ਪੇਪਰ ਜਿਹੜੇ ਹੈਗੇ ਜਾਂ ਨੋਮੀਨੇਸ਼ਨ ਫਾਰਮਸ ਹੈਗੇ ਜਿਹੜੇ ਮੈਂ ਤੁਹਾਨੂੰ ਦੱਸਿਆ, ਵੀਹ ਆ, ਫਾਰਮ ਵੀਹ ਆ, ਅਨੈਕਸਚਰ ਟੂ ਆ, ਜਾਂ ਹੋਰ ਜਿਹੜੇ ਤੁਸੀਂ ਐਫੀਡੇਵਿਟ ਲਾਉਣੇ ਆ, ਹੋਰ ਰੈਲੇਵੈਂਟ ਡਾਕੂਮੈਂਟਸ ਹੈਗੇ ਆ, they are available at the website of the State Election Commission also. ਇਹ ਤੁਸੀਂ ਜਿਹੜਾ ਰਿਟਰਨਿੰਗ ਅਫਸਰ ਤੁਹਾਡਾ ਹੈਗਾ, ਉਹਦੀ ਲਿਸਟ ਮੈਂ ਪਹਿਲੇ ਜਿਹੜੀ ਗਰੁੱਪਾਂ ਦੇ ਵਿੱਚ ਪਾ ਚੁੱਕਾ ਦਾ ਵਾ ਕਿ ਕਿਹੜੇ ਕਿਹੜੇ ਤੁਹਾਡੇ ਰਿਟਰਨਿੰਗ ਅਫਸਰ ਆ। ਉਹ ਤੁਹਾਡਾ ਜਿਹੜਾ ਇੱਧਰ ਅੰਮ੍ਰਿਤਸਰ ਵੈਸਟ ਦਾ ਰਿਟਰਨਿੰਗ ਅਫਸਰ ਆ, ਉਹ ਡਿਸਟ੍ਰਿਕਟ ਡਿਵੈਲਪਮੈਂਟ ਐਂਡ ਪੰਚਾਇਤ ਅਫਸਰ ਹੈ। ਇਸ ਤਰ੍ਹਾਂ ਬਾਕੀਆਂ ਦੇ ਐਸਡੀਐਮ ਆ ਤਕਰੀਬਨ ਲੱਗੇ ਦੇ, ਉਹ ਮੈਂ ਲਿਸਟ ਜਿਹੜੀ ਪਹਿਲੇ ਗਰੁੱਪਾਂ 'ਚ ਪਾ ਚੁੱਕਾ ਦਾ ਵਾ। ਕਾਂਗਰਸ ਪਾਰਟੀ ਦੇ ਵੀ ਸਾਡੇ ਜਿਹੜੇ ਗਰੁੱਪ ਹੈ, ਉਹਨਾਂ 'ਚ ਮੈਂ ਸ਼ੇਅਰ ਕਰ ਚੁੱਕਾ। ਇਸ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਤਗੜੇ ਹੋ ਕੇ ਔਰ ਬਿਲਕੁਲ ਫੇਅਰ ਪਲੇ ਦੇ ਵਿੱਚ ਵਿਸ਼ਵਾਸ ਕਰਦੇ ਹੋਏ ਇਲੈਕਸ਼ਨ ਲੜੋ ਤੇ ਕਾਂਗਰਸ ਪਾਰਟੀ ਪੂਰੀ ਉਮੀਦ ਆ ਰੱਖਦੀ ਔਰ ਪੂਰਾ ਸਾਨੂੰ ਵਿਸ਼ਵਾਸ ਹੈ ਕਿ ਅਸੀਂ ਜਿੱਤਾਂਗੇ, ਕਿਉਂਕਿ ਲੋਕ ਸਾਡੇ ਨਾਲ ਆ ਔਰ ਲੋਕਾਂ ਨੇ ਆਮ ਆਦਮੀ ਪਾਰਟੀ ਜਿਹੜੀ ਸੱਤਾਧਾਰੀ ਧਿਰ ਆ, ਉਹਨੂੰ ਦੇਖ ਲਿਆ ਵਾ। ਉਹ ਵਾਅਦਿਆਂ ਤੇ ਆਪਣੇ ਜਿਹੜੇ ਆ ਖਰੀ ਨਹੀਂ ਉਤਰੀ। ਬਹੁਤ ਸਾਰੇ ਉਹਨਾਂ ਨੇ ਵਾਅਦੇ ਕੀਤੇ ਸੀ, ਲੇਕਿਨ ਵਾਅਦੇ ਵਫਾ ਨਹੀਂ ਕਰ ਸਕੀ। ਔਰ ਇਹ ਕਹਿੰਦੇ ਬਦਲਾਓ, ਲੇਕਿਨ ਬਦਲਾਓ ਕੋਈ ਨਹੀਂ ਆਇਆ ਹੈਗਾ, ਸਭਨਾਂ ਨੂੰ ਪਤਾ ਚੱਲ ਚੁੱਕਾ। ਔਰ ਲੋਕਾਂ ਦਾ ਹੁਣ ਬਹੁਤ ਵੱਡੇ ਪੱਧਰ ਤੇ ਕਾਂਗਰਸ ਪਾਰਟੀ ਦੇ ਵਿੱਚ ਯਕੀਨ ਹੈ ਔਰ ਕਾਂਗਰਸ ਪਾਰਟੀ ਤੁਹਾਨੂੰ ਯਕੀਨ ਯਕੀਨ ਦਿਵਾਉਂਦੀ ਹੈ ਕਿ ਕਾਂਗਰਸ ਪਾਰਟੀ ਜਦੋਂ ਵੀ ਪਾਵਰ 'ਚ ਆਉਂਦੀ ਹੈ, ਤੁਸੀਂ ਪਾਵਰ 'ਚ ਲਿਆਉਂਦੇ ਜੋ ਜਦੋਂ ਕਾਂਗਰਸ ਪਾਰਟੀ ਨੂੰ, ਇਹ ਹੁਣ ਦੇ ਇਲੈਕਸ਼ਨਾਂ ਦੇ ਵਿੱਚ ਵੀ, ਤੇ ਕਾਂਗਰਸ ਪਾਰਟੀ ਤੁਹਾਡੇ ਵਾਅਦਿਆਂ ਦੇ ਉੱਤੇ ਖਰੀ ਉਤਰੇਗੀ। ਬਹੁਤ ਬਹੁਤ ਧੰਨਵਾਦ। ਜੈ ਹਿੰਦ।